Sach Di Awaaz ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਮੈਂ ਸਵਾਗਤ ਕਰਦਾ ਹਾਂ। ਸੋ ਮੈਂ ਪੱਤਰਕਾਰ ਨਵਜੋਤ ਗਿੱਲ, ਅੱਜ ਅਸੀਂ ਪਹੁੰਚੇ ਹਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਰੂਪ ਇੰਟਰਨੈਸ਼ਨਲ ਪੈਲੇਸ ਦੇ ਵਿੱਚ। ਸੋ ਗੱਲਬਾਤ ਕਰਨੀ ਚਾਹੁੰਦੇ ਹਾਂ ਕਿ ਅੱਜ ਇਸ ਜਗ੍ਹਾ ਦੇ ਉੱਤੇ ਇੰਟਰਨੈਸ਼ਨਲ ਪ੍ਰਚਾਰਕ ਪ੍ਰੋਫਿਟ ਬਜਿੰਦਰ ਮਿਨਿਸਟਰੀ ਦੇ ਵੱਲੋਂ ਅ, ਇੱਕ ਚੰਗਿਆਈ ਪ੍ਰਾਰਥਨਾ ਸਭਾ ਦਾ ਜਿਹੜੀ ਅੱਜ ਦੀ ਪਲੈਨਿੰਗ ਮੀਟਿੰਗ ਰੱਖੀ ਗਈ, ਉਹਦੇ ਸਬੰਧ ਦੇ ਵਿੱਚ ਬਹੁਤ ਅ, ਜਗ੍ਹਾ ਬਜਗ੍ਹਾ ਤੋਂ ਇੱਕ ਵੱਡੀ ਤਾਦਾਦ ਦੇ ਨਾਲ ਇਸ ਜਗ੍ਹਾ ਦੇ ਉੱਤੇ ਪਾਸਟਰ ਸਾਹਿਬਾਨਾਂ ਦੀ ਪਲੈਨਿੰਗ ਮੀਟਿੰਗ ਰੱਖੀ ਗਈ ਆ। ਸੋ ਉਹਦੇ ਸਬੰਧ ਦੇ ਵਿੱਚ ਜੋ ਪ੍ਰੋਫਿਟ ਬਜਿੰਦਰ ਮਿਨਿਸਟਰੀ ਦੇ ਜੋ ਪ੍ਰਧਾਨ ਅਵਤਾਰ ਜੀ ਨੇ, ਆਓ ਉਹਨਾਂ ਦੇ ਤੁਹਾਨੂੰ ਰੂਬਰੂ ਕਰਾਉਂਦੇ ਆ। ਅ, ਪ੍ਰਧਾਨ ਸਾਹਿਬ, ਬਹੁਤ ਬਹੁਤ ਸਵਾਗਤ ਕਰਦੇ ਆ Sach Di Awaaz Channel ਦੇ ਵਿੱਚ।
Thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ Sach Di Awaaz Channel ਦਾ, ਜਿਨ੍ਹਾਂ ਦੇ ਜ਼ਰੀਏ ਮੈਂ ਅੱਜ ਆਲ ਵਰਲਡ ਦੇ ਵਿੱਚ ਸੰਗਤ ਦੇ ਦਰਸ਼ਨ ਕਰਨ ਜਾ ਰਿਹਾ ਔਰ ਧੰਨਵਾਦ ਕਰਦਾ ਨਵਜੋਤ ਗਿੱਲ ਜੀ ਦਾ। ਅਸੀਂ ਅੱਜ ਜਿਹੜੀ ਪਾਸਟਰ ਪਲੈਨਿੰਗ ਮੀਟਿੰਗ ਰੱਖੀ ਸੀ ਰੂਪ ਹੋਟਲ ਦੇ ਵਿੱਚ, ਉਹਦੇ ਵਿੱਚ ਬਹੁਤ ਗਿਣਤੀ ਦੇ ਵਿੱਚ ਸਾਡੇ ਪ੍ਰਭੂ ਦੇ ਦਾਸ ਪਹੁੰਚੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਸਾਡੀ Prophet Bijinder Singh ministry team ਵੱਲੋਂ ਔਰ ਇੱਕ ਦਾਸ ਵੱਲੋਂ ਜੋ ਇੱਕ ਸੰਦੇਸ਼ ਦਿੱਤਾ ਗਿਆ ਸੀਗਾ, ਉਹਦੇ ਦੇ ਲਈ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਦਾ, ਕਿਉਂਕਿ ਇਹਨਾਂ ਨੇ ਬਹੁਤ ਕੀਮਤੀ ਸਮਾਂ ਕੱਢ ਕੇ ਜਿਹੜਾ ਇਸ ਮੀਟਿੰਗ ਵਿੱਚ ਸ਼ਾਮਲ ਹੋਏ।
ਅ, ਜਾਣਨਾ ਚਾਹੁੰਦੇ ਹਾਂ ਪ੍ਰਧਾਨ ਜੀ ਤੁਹਾਡੇ ਕੋਲੋਂ ਕਿ ਜਿਹੜੀ ਤੀਹ ਅਪ੍ਰੈਲ ਦੀ ਜਿਹੜੀ ਮੀਟਿੰਗ ਆ, ਕਿਸ ਸਥਾਨ ਦੇ ਉੱਤੇ ਹੋਣ ਜਾ ਰਹੀ ਹੈ?
ਜਿਹੜਾ ਅਸੀਂ ਹਰ ਸਾਲ ਦੀ ਤਰ੍ਹਾਂ ਪ੍ਰਭੂ ਯਿਸੂ ਮਸੀਹ ਦਾ ਸਤਸੰਗ ਕਰਦੇ ਹਾਂ ਅੰਮ੍ਰਿਤਸਰ ਦੇ ਵਿੱਚ, ਜਿਹਦੇ ਮੁੱਖ ਪ੍ਰਚਾਰਕ ਸਾਡੇ Prophet Bijinder Singh ਜੀ ਵਿਸ਼ੇਸ਼ ਤੌਰ ਤੇ ਪ੍ਰਚਾਰ ਕਰਨ ਆਉਂਦੇ ਨੇ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ। ਇਸ ਵਾਰ ਵੀ ਦੋ ਹਜ਼ਾਰ ਚੌਵੀ ਦੇ ਵਿੱਚ ਤੀਹ ਅਪ੍ਰੈਲ ਦਿਨ ਮੰਗਲਵਾਰ ਨੂੰ ਵੇਰਕਾ ਮੂਧਲ ਫਤਿਹਗੜ੍ਹ ਸ਼ੁਕਰਚੱਕ ਰੋਡ ਤੇ ਜੋ ਉੱਥੇ ਸਾਡੀ Prophet Bijinder Singh ministry ਦੀ ਬ੍ਰਾਂਚ ਹੈ, ਉੱਥੇ ਅਸੀਂ ਕਰਨ ਜਾ ਰਹੇ ਹਾਂ। ਔਰ ਸਾਨੂੰ ਆਸ ਹੈ ਵੀ ਜਿੰਨੇ ਵੀ ਪ੍ਰਭੂ ਦੇ ਦਾਸ ਆਏ ਆ, ਇਹ ਹੁੰਮ ਹੁਮਾ ਕੇ ਸੰਗਤ ਲੈ ਕੇ ਉੱਥੇ ਪੁੱਜਣ।
ਕਿੰਨੇ ਕੁ ਲੋਕਾਂ ਦਾ ਇਕੱਠ ਮੰਨਦੇ ਹੋ ਕਿ ਉਸ ਜਗ੍ਹਾ ਦੇ ਉੱਤੇ ਜਿਹੜੇ ਇਕੱਤਰ ਰੱਬ ਦੇ ਦਾਸ ਔਰ ਜਿੰਨੇ ਵੀ ਵਿਸ਼ਵਾਸੀ ਲੋਕ ਨੇ, ਸਾਰੇ ਉਸ ਜਗ੍ਹਾ ਤੇ ਪਹੁੰਚ ਰਹੇ?
ਮੈਂ ਇਕੱਠ ਦੀ ਗੱਲ ਕਰਾਂ, ਜਿਹੜੇ ਇਹ ਸਤਸੰਗ ਦੀ ਕੋਈ ਗਿਣਤੀ ਨਹੀਂ ਕੀਤੀ ਜਾ ਸਕਦੀ, ਕਿਉਂਕਿ ਸਾਰਾ ਸੰਸਾਰ, ਪ੍ਰਸ਼ਾਸਨ, ਸਰਕਾਰਾਂ ਭਲੀ ਭਾਂਤ ਜਾਣੂ ਨੇ ਵੀ ਜਦੋਂ ਵੀ ਪ੍ਰਭੂ ਯਿਸੂ ਮਸੀਹ ਦਾ ਸਤਸੰਗ ਹੁੰਦਾ ਹੈ, ਉੱਥੇ ਕੋਈ ਗਿਣਤੀ ਦਾ ਹਿਸਾਬ ਨਹੀਂ।
ਅੱਛਾ, ਇੱਕ ਸਭ ਤੋਂ ਵੱਡੀ ਗੱਲ ਤੁਹਾਨੂੰ ਪੁੱਛਣਾ ਚਾਹੁੰਦੇ ਆ ਕਿ ਅਕਸਰ ਹੀ ਸੋਸ਼ਲ ਮੀਡੀਆ ਉੱਤੇ ਕਾਫੀ ਵੀਡੀਓ ਵਾਇਰਲ ਹੁੰਦੀਆਂ ਨੇ ਔਰ ਅਸੀਂ ਦੇਖਦੇ ਹਾਂ ਕਿ Prophet Bijinder Singh ਦੀ ਮਿਨਿਸਟਰੀ ਜਿਹੜੀ ਆ, ਉਹ ਵਰਲਡ ਦੀ ਨੰਬਰ ਇੱਕ ਮਿਨਿਸਟਰੀ ਮੰਨੀ ਜਾਂਦੀ ਆ, ਕਿਉਂ?
ਅਸੀਂ ਨੰਬਰਾਂ ਦੇ ਪਿੱਛੇ ਦੌੜ 'ਚ ਨਹੀਂ ਹੈਗੇ, ਅਸੀਂ ਪਰਮੇਸ਼ਵਰ ਦਾ ਕੰਮ ਕਰ ਰਹੇ ਹਾਂ। ਔਰ ਇਹ ਲੋਕਾਂ ਦੇ ਵਿਊ ਆ, ਲੋਕਾਂ ਦੇ ਸ਼ਬਦਾਵਲੀ ਲੈ ਲਓ, ਲੋਕਾਂ ਦੇ ਮੂੰਹ ਦੇ ਸ਼ਬਦ ਲੈ ਲਓ, ਇਹ ਉਹਨਾਂ ਦੇ ਸ਼ਬਦ ਆ। ਅਸੀਂ ਆਪਣੇ ਵੱਲੋਂ ਕਦੀ ਵੀ ਨਹੀਂ ਇਹ ਗੱਲ ਕਹੀ ਵੀ ਸਾਡੀ ਨੰਬਰ ਇੱਕ ਤੇ ਮਿਨਿਸਟਰੀ ਹੈ। ਅਸੀਂ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਦਾ ਕੰਮ ਕਰ ਰਹੇ ਹਾਂ ਔਰ ਦੁਨੀਆ ਤੇ ਸਾਰੇ ਹੀ ਉਹਨਾਂ ਦਾ ਸੁਸਮਾਚਾਰ।
ਬਹੁਤ ਬਹੁਤ ਧੰਨਵਾਦ। ਸੋ ਲਾਸਟ ਵਿੱਚ ਅਸੀਂ ਇਹ ਵੀ ਜਾਣਨਾ ਚਾਹੁੰਦੇ ਹਾਂ ਕਿ ਜਿੰਨੇ ਵੀ ਸੱਚ ਦੀ ਆਵਾਜ਼ ਤੇ ਵੀਵਰ ਸਾਨੂੰ ਦੇਖਦੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਸਾਰੇ ਹੀ ਜਿਹੜੇ ਇਸ ਚੈਨਲ ਦੇ ਦੁਆਰਾ ਮੇਰੇ ਇਸ ਮੀਟਿੰਗ ਦੇ ਸ਼ਬਦ ਔਰ ਮੀਟਿੰਗ ਦੁਆਰਾ ਜੋ ਅੱਜ ਵਿਚਾਰਾਂ ਹੋਈਆਂ, ਉਹਦੇ ਬਾਰੇ ਜੋ ਮੈਂ ਦੱਸਣਾ ਚਾਹੁੰਦਾ ਹਾਂ, ਸਭ ਤੋਂ ਪਹਿਲਾਂ ਤਾਂ ਸਾਡੇ Prophet Bijinder Singh ਜੀ ਦੇ ਸਭ ਤੋਂ ਵਧਾਈ ਦੇਣਾ ਦੁਨੀਆ ਨੂੰ, ਕਿਉਂਕਿ ਚਾਲੀ ਲੱਖ ਫਾਲੋਅਰ ਜਿਹੜੇ ਉਹਨਾਂ ਦੇ ਇਸ ਵੇਲੇ YouTube ਤੇ ਔਰ ਸਾਰੇ ਹੀ ਜਿੰਨੇ ਵੀ ਫਾਲੋਅਰਸ ਨੇ ਉਹਨਾਂ ਦੇ, ਮੈਂ ਉਹਨਾਂ ਨੂੰ ਵਧਾਈ ਦਿੰਦਾ ਹੈ, ਕਿਉਂਕਿ ਇਸ ਚੈਨਲ ਦੇ ਦੁਆਰਾ ਜੋ ਅੱਜ ਦਾ ਵਿਚਾਰ ਵਟਾਂਦਰਾ ਇਸ ਮੀਟਿੰਗ ਦੇ ਵਿੱਚ ਹੋਇਆ ਔਰ ਸਭ ਨੂੰ ਮੈਂ ਵਧਾਈ ਵੀ ਦਿੰਦਾ ਹੈ ਵੀ ਇਹ ਜਿਹੜੀ ਮੀਟਿੰਗ ਹੋਈ ਹੈ ਇਹ ਬਹੁਤ ਸਕਸੈਸਫੁਲ ਔਰ ਪ੍ਰਭੂ ਦੀ ਆਸ਼ੀਸ਼ ਔਰ ਬਲੇਸਿੰਗ ਮਿਲੀ ਹੈ, ਕਿਉਂਕਿ ਜਿੰਨੇ ਵੀ ਇੱਥੇ ਪ੍ਰਭੂ ਦੇ ਦਾਸ ਆਏ ਆ ਔਰ ਬੜੇ ਪਿਆਰ ਔਰ ਮੇਲ ਮਿਲਾਪ ਦੇ ਨਾਲ ਆਏ ਆ।
ਜੀ ਜੀ
ਇਹ ਜਿਹੜਾ ਸਾਡੇ ਪ੍ਰੋਫਟ ਬਜਿੰਦਰ ਜੀ ਨੇ ਇੱਕ ਟੀਚਾ ਰੱਖਿਆ ਹੈ ਮਿਲਾਪ ਦਾ, ਸਾਡੀਆਂ ਡਿਊਟੀਆਂ ਲਗਾਈਆਂ ਹੋਈਆਂ, ਅਸੀਂ ਡੋਰ ਟੂ ਡੋਰ ਪ੍ਰਭੂ ਦੇ ਦਾਸਾਂ ਦੇ ਘਰ ਜਾ ਕੇ ਜਿਹੜਾ ਅਸੀਂ ਸੰਦੇਸ਼ ਦਿੱਤਾ ਹੈ, ਤੇ ਉਹ ਅੱਜ ਉਹ ਜਿਹੜਾ ਡੋਰ ਟੂ ਡੋਰ ਜਾਣ ਦਾ ਸਾਡਾ ਮਕਸਦ ਸੀਗਾ, ਉਹ ਸਾਡਾ ਅੱਜ ਪੂਰਾ ਹੋਇਆ। ਇਸ ਕਰਕੇ ਅਸੀਂ ਜਿਹੜਾ ਅੱਜ ਇਹਨਾਂ ਦਾ ਬਹੁਤ ਧੰਨਵਾਦ ਕਰਦੇ, ਜਿਹੜਾ ਸਾਨੂੰ ਇਹਨਾਂ ਨੇ ਮਿਲਾਪ ਦੀ ਔਰ ਪ੍ਰੇਮ ਦੀ ਸੇਵਕਾਈ ਦਾ ਸਬੂਤ ਦਿੱਤਾ।
ਤੀਹ ਅਪ੍ਰੈਲ ਦਾ ਅਸੀਂ ਚਾਹੁੰਦੇ ਕਿ ਤੁਸੀਂ ਸੱਦਾ ਪੱਤਰ ਦਿਓ ਸਾਰਿਆਂ ਨੂੰ।
ਮੈਂ ਤੀਹ ਅਪ੍ਰੈਲ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਵੀ ਜਿੱਥੇ ਵੀ ਮੇਰੀ ਆਵਾਜ਼ ਇਹ ਸੁਣਦੇ ਲੋਕ, ਮੇਰੇ ਪ੍ਰੇਮੀ ਔਰ ਮੇਰੇ ਭੈਣ ਭਰਾ, ਮੇਰੇ ਬਜ਼ੁਰਗ, ਮੇਰੀਆਂ ਭੈਣਾਂ, ਸਾਰੇ ਆਪਣੇ ਰਿਸ਼ਤੇਦਾਰਾਂ ਨੂੰ, ਸਾਕ ਸੰਬੰਧੀਆਂ ਨੂੰ ਲੈ ਕੇ ਉੱਥੇ ਸ਼ੁਕਰਚੱਕ ਰੋਡ ਜਿਹੜਾ ਸਾਡੀ ਵੇਰਕਾ ਬ੍ਰਾਂਚ ਹੈ Prophet Bijinder Singh ਮਿਨਿਸਟਰੀ ਦੇ, ਉੱਥੇ ਪੁੱਜਣ, ਕਿਉਂਕਿ ਪ੍ਰਭੂ ਦੀਆਂ ਆਸ਼ੀਸ਼ਾਂ ਪ੍ਰਾਪਤ ਕਰੋ, ਕਿਉਂਕਿ ਸੰਗਤ ਦੇ ਵਿੱਚ ਹੀ ਸਭ ਕੁਝ ਹੈ, ਸੰਗਤ ਹੀ ਸਾਰਾ ਕੁਝ ਫਲ ਦਿੰਦੀ ਹੈ। ਉੱਥੇ ਪ੍ਰਭੂ ਦੇ ਵਚਨ ਹੋਣੇ ਆ, ਜਿਹੜਾ ਪ੍ਰਭੂ ਦਾ ਵਚਨ ਹੈ ਇਹ ਬਹੁਤ ਕੰਮ ਕਰਦਾ ਹੈ, ਰੂਹਾਂ ਬਚਾਈਆਂ ਜਾਣੀਆਂ, ਲੰਗੜੇ ਉੱਥੇ ਦੌੜਨੇ ਆ, ਜਿਹੜੇ ਅੰਨੇ ਆ ਉਹ ਸਜਾਖੇ ਹੋ ਜਾਣੇ ਆ, ਜਿਹੜੇ ਗੂੰਗੇ ਆ ਉਹ ਬੋਲਣੇ ਆ, ਜਿਹੜੇ ਬੋਲੇ ਨੇ ਉਹ ਸੁਣਨੇ ਨੇ।
ਬਿਮਾਰ।
ਇਸ ਕਰਕੇ ਜਿੰਨੂੰ ਵੀ ਕੋਈ ਤਕਲੀਫ ਹੈ, ਕੋਈ ਦਿੱਕਤ ਹੈ, ਉਹ ਪ੍ਰਭੂ ਯਿਸੂ ਮਸੀਹ ਦਾ ਸਤਸੰਗ ਸੁਣਨ ਆਉਣ। ਇੰਨਾ ਕਹਿੰਦਾ ਸਾਰਿਆਂ ਨੂੰ ਜੈ ਮਸੀਹ।
ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ। ਪਾਸਟਰ ਸਾਹਿਬ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ, ਸੱਚ ਦੀ ਆਵਾਜ਼ ਦਾ ਵੀ ਔਰ ਤੁਹਾਡਾ ਵੀ। ਔਰ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਛੇਹਰਟਾ ਰੋਡ ਤੇ ਰੂਪ ਇੰਟਰਨੈਸ਼ਨਲ ਦੇ ਵਿੱਚ ਇੱਕ ਮਸੀਹ ਭਾਈਚਾਰੇ ਦਾ ਵੱਡਾ ਇਕੱਠ ਕੀਤਾ ਗਿਆ ਹੈ, ਜੋ ਕਿ ਆਉਣ ਵਾਲੀ ਤੀਹ ਅਪ੍ਰੈਲ ਨੂੰ ਇੱਕ ਮਸੀਹ ਸਤਸੰਗ ਸਭਾ ਜੋ ਹੈ ਪ੍ਰੋਫਟ ਬਜਿੰਦਰ ਮਿਨਿਸਟਰੀ ਵੱਲੋਂ ਰੱਖੀ ਗਈ ਹੈ, ਜਿਸ ਵਿੱਚ ਖੁਦਾ ਦੇ ਦਾਸ ਪ੍ਰੋਫਟ ਬਜਿੰਦਰ ਜੀ ਆ ਕੇ ਆਪਣੇ ਵਚਨਾਂ ਦੇ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ ਔਰ ਦੁਖੀ, ਬਿਮਾਰ, ਲਾਚਾਰਾਂ ਦੇ ਵਾਸਤੇ ਜਿਹੜੀ ਹੈ ਦੁਆ ਪ੍ਰਾਰਥਨਾ ਕੀਤੀ ਜਾਏਗੀ।
ਔਰ ਉਸੇ ਸਿਲਸਿਲੇ ਦੇ ਵਿੱਚ ਅੱਜ ਵੱਡੀ ਗਿਣਤੀ ਦੇ ਵਿੱਚ ਪਾਦਰੀ ਸਾਹਿਬਾਨ, ਬਿਸ਼ਪ ਸਾਹਿਬਾਨ ਔਰ ਪੰਜਾਬ ਦੇ ਵੱਖ-ਵੱਖ ਹਿੱਸਿਆਂ ਚੋਂ ਸੰਗਤਾਂ ਆਈਆਂ ਹਨ ਔਰ ਜਿਨ੍ਹਾਂ ਨੇ ਇਸ ਮੀਟਿੰਗ ਨੂੰ ਭਰਵਾਂ ਹੁੰਗਾਰਾ ਦਿੱਤਾ ਹੈ ਔਰ ਇਹ ਯਕੀਨ ਵੀ ਦਵਾਇਆ ਹੈ ਕਿ ਇਸ ਮੀਟਿੰਗ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਗੀਆਂ ਔਰ ਇਸ ਸਤਸੰਗ ਨੂੰ ਜਿਹੜਾ ਹੈ ਉਹ ਸਫਲ ਬਣਾਉਣਗੀਆਂ।
ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।